ਦਾ ਟਾਪਰ ਰਾਇਲ ਸਪੋਰਟਸ ਕਲੱਬ ਵੱਲੋਂ ਖੇਡਿਆ, ਨਿਕਲਿਆ ਸੀਜ਼ਨ ਦਾ ਬੈਸਟ ਯੂਰਪ ਦੇ ਦਾ। ਆਓ ਦੂਜੇ ਪਾਸੇ ਵੇਖਦਾ ਵੀ ਹਾਕਮ ਵਾਲੀਆ ਜੱਗੂ ਕਰ ਗਿਆ ਕਮਾਲ, ਕਰ ਗਿਆ ਕਮਾਲ, ਪਰ ਰਵੀ ਰਵੀ
ਇਹ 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 ਚ ਬੜੀ ਜਾਨ ਹੈ। ਸ਼ੀਲੂ ਤੇ ਦੀਪ, ਦੀਪ ਤੇ ਸ਼ੀਲੂ, ਟੱਕਰ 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 ਟੱਕਰ।
ਟੱਕਰ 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 ਸਿਰੇ ਦੀ। ਦੇ ਮੇਲੇ ਦਾ ਸੈਕੰਡ ਸੈਮੀਫਾਈਨਲ ਪ੍ਰਤਾਪ ਕੜਿਆਣੇ ਵਾਲਾ ਆਓ ਕਰੂ ਕਮਾਲ, ਲਾਊ ਤਕੜਾ ਜੱਫਾ, ਬੱਲੇ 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 ਬੱਲੇ।
ਏ kabaddi kabaddi.
Kabaddi deep dubarji ਵਾਲਾ ਅਮਰਤ ਅੱਜ ਮਾਨ ਪਿੰਡ ਵਾਲਿਆਂ ਨੇ ਬੁਲਟ ਦੇ ਨਾਲ ਕਰਨਾ। ਇੱਕ ਪਾਸੇ ਸ਼ੀਲੂ ਹੈ ਔਰ ਦੂਜੇ ਪਾਸੇ ਦੀਪ ਹੈ। ਦੀਪ ਤੇ ਸ਼ੀਲੂ ਦੀ ਟੱਕਰ ਆਓ ਦੁਨੀਆ ਦੇਖਣਾ ਚਾਹੁੰਦੀ ਮੇਰੇ ਮਿੱਤਰੋ। ਫੜ ਗਿਆ ਬਾਂਹ, ਆਓ ਲਾ ਗਿਆ ਤਕੜਾ ਜੱਫਾ। ਪੁਆਇੰਟ ਜਿਹੜਾ ਸ਼ੀਲੂ ਅਗਲਾ ਹੁਣ ਰੁਕ ਜਾ, ਆ ਵੇਖ ਲੈ ਸ਼ੀਲੂ ਤੇ ਨਾਥ ਦੀ ਟੱਕਰ, ਆ ਸ਼ੀਲੂ ਤੇ ਨਾਥ ਦੀ ਟੱਕਰ। ਕਾਕੇ ਦਾ ਚੇਲਾ ਆਓ ਲੁੱਟਦਾ ਮੇਲਾ, ਕਾਕੇ ਦਾ ਚੇਲਾ ਫੇਰ ਆ ਗਿਆ। ਲੈ ਵੀ ਦੀਪ ਥੋੜਾ ਗਰਾਊਂਡ ਨੂੰ ਕਲੀਅਰ ਕਰਵਾ ਮੇਰਾ ਵੀਰ ਬਣ ਕੇ, ਕਿਉਂਕਿ ਦੁਨੀਆ ਵੱਡੇ ਪੱਧਰ ਤੇ ਜੁੜੀ ਹੈ। ਪੰਜਾਹ ਹਜ਼ਾਰ ਦਰਸ਼ਕ ਜੁੜਿਆ ਸ਼ੀਲੂ ਤੇ ਦੀਪ ਦੀ ਟੱਕਰ ਵੇਖਣ ਦੇ ਲਈ। ਸ਼ੀਲੂ ਤੇ ਦੀਪ, ਸ਼ੀਲੂ ਫੇਰ ਕਮਾਲ ਕਰ ਗਿਆ। ਨਾਥ ਤੇ ਸ਼ੀਲੂ ਦੀ ਟੱਕਰ ਹੋ ਜੇ ਨਾ, ਆਓ ਖੁੱਲ ਕੇ ਲੱਗ ਗਿਆ।
ਏ ਪਰਨਾਥ।
ਆ ਆ ਕਾਕੇ ਦਾ।